ਪਿਛਲੇ ਸਮੇਂ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਲੋਕਪ੍ਰਿਯਤਾ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ, ਜਿਸ ਦੇ ਵਿੱਚ ਨੰਬਰਸ ਵੀ ਦਰਸਾ ਰਹੇ ਨੇ ਤੇ ਨਾਲੋਂ ਨਾਲ ਬਾਈ ਇਲੈਕਸ਼ਨਸ ਦੇ ਰਿਜ਼ਲਟ ਲਿਬਰਲ ਪਾਰਟੀ ਦੇ ਹੱਕ ਦੇ ਵਿੱਚ ਨਹੀਂ ਆਏ। ਇਸੇ ਦੌਰਾਨ ਕੰਜ਼ਰਵੇਟਿਵ ਪਾਰਟੀ ਅਰਲੀ ਇਲੈਕਸ਼ਨ ਦੀ ਮੰਗ ਕਰ ਰਹੀ ਹੈ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਲਗਾਤਾਰ ਇਹ ਕਹਿ ਰਹੇ ਨੇ ਕਿ ਕੈਨੇਡੀਅਨਸ ਜਸਟਿਨ ਟਰੂਡੋ ਨੂੰ ਇੱਕ ਸਾਲ ਦੇ ਲਈ ਹੋਰ ਨਹੀਂ ਝੱਲ ਸਕਦੇ, ਕਿਉਂਕਿ ਵਧੀ ਹੋਈ ਕਾਸਟ ਆਫ ਲਿਵਿੰਗ ਤੇ ਕਰਜ਼ੇ ਦੇ ਕਾਰਨ ਕੈਨੇਡੀਅਨਸ ਦਾ ਪਹਿਲਾਂ ਹੀ ਬੁਰਾ ਹਾਲ ਹੈ, ਇਸ ਦੇ ਲਈ ਬਦਲ ਜ਼ਰੂਰੀ ਹੈ। ਪਰ ਦੂਜੇ ਪਾਸੇ ਬਲਾਕ ਅਤੇ ਐਨਡੀਪੀ ਦੇ ਵੱਲੋਂ ਸਰਕਾਰ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ। ਇਸ ਦੌਰਾਨ ਹੀ ਸੀਬੀਸੀ ਦੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਤੋਂ ਇਸ ਸੰਬੰਧੀ ਸਵਾਲ ਪੁੱਛਿਆ ਗਿਆ ਕਿ ਇਸ ਸਮੇਂ ਕੈਨੇਡੀਅਨਸ ਨਵੇਂ ਲੀਡਰ ਦੀ ਤਲਾਸ਼ ਕਰ ਰਹੇ ਨੇ ਤੇ ਇੱਕ ਡੈਕੇਡ ਤੋਂ ਬਾਅਦ ਆਪੋਜੀਸ਼ਨ ਪਾਰਟੀਆਂ ਵੀ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਜਲਦੀ ਇਲੈਕਸ਼ਨ ਹੋਵੇ ਤੇ ਨਵਾਂ ਪ੍ਰਧਾਨ ਮੰਤਰੀ ਸਾਹਮਣੇ ਆਵੇ। ਇਸ ਮੌਕੇ ਜਸਟਿਨ ਟਰੂਡੋ, ਜਿਹੜੇ ਕਿ ਮੌਜੂਦਾ ਪ੍ਰਧਾਨ ਮੰਤਰੀ ਨੇ, ਉਹਨਾਂ ਸਪਸ਼ਟ ਕੀਤਾ ਕਿ ਅਗਲੀਆਂ ਇਲੈਕਸ਼ਨ ਦੇ ਵਿੱਚ ਵੀ ਉਹ ਲਿਬਰਲ ਪਾਰਟੀ ਨੂੰ ਲੀਡ ਕਰਨਗੇ ਅਤੇ ਇਸ ਸਰਕਾਰ ਦੇ ਵਿੱਚ ਲਿਬਰਲਸ ਦਾ ਚਿਹਰਾ ਬਣੇ ਰਹਿਣਗੇ। ਉਹਨਾਂ ਆਖਿਆ ਕਿ ਕੈਨੇਡਾ ਦੀ ਇਕਨੋਮਿਕ ਆਊਟਲੁੱਕ ਅਮਰੀਕਾ ਦੇ ਨਾਲੋਂ ਬਿਹਤਰ ਹੈ, ਪਰ ਇਸ ਸਮੇਂ ਵਧੀ ਹੋਈ ਕਾਸਟ ਆਫ ਲਿਵਿੰਗ, ਜਿਸ ਦੇ ਵਿੱਚ ਗਰੋਸਰੀ ਦੀਆਂ ਕੀਮਤਾਂ, ਘਰਾਂ ਦੀ ਕੀਮਤ, ਵਧੇ ਹੋਏ ਕਿਰਾਏ ਦੇ ਕਾਰਨ ਕੈਨੇਡੀਅਨਸ ਨਿਰਾਸ਼ ਜ਼ਰੂਰ ਨੇ, ਪਰ ਉਹ ਦ੍ਰਿੜ ਨੇ ਕਿ ਉਹ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਲਗਾਤਾਰ ਕੰਮ ਕਰਦੇ ਰਹਿਣਗੇ। ਜਿਨ੍ਹਾਂ ਆਖਿਆ ਕਿ ਅਰਲੀ ਇਲੈਕਸ਼ਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਜਦਕਿ ਉਹਨਾਂ ਦੀ ਸਰਕਾਰ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਠੀਕ ਠਾਕ ਕਰਨ ਦੇ ਲਈ ਹੋਰ ਮਿਹਨਤ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਮੌਜੂਦਾ ਸਰਕਾਰ ਦੇ ਵੱਲੋਂ $10 a day child care ਲਿਆਂਦਾ ਗਿਆ, ਸਕੂਲਾਂ ਦੇ ਵਿੱਚ ਲੰਚ ਪ੍ਰੋਵਾਈਡ ਕਰਵਾਉਣ ਦੇ ਲਈ ਪੈਸੇ ਰੱਖੇ ਗਏ ਨੇ। ਇਸ ਤੋਂ ਇਲਾਵਾ ਡੈਂਟਲ ਕੇਅਰ ਅਤੇ ਯੂਨੀਵਰਸਲ ਫਾਰਮਾ ਕੇਅਰ ਦੇ ਲਈ ਸਰਕਾਰ ਕਦਮ ਅੱਗੇ ਵਧਾ ਰਹੀ ਹੈ ਤੇ ਇਹ ਸਾਰਾ ਕੁਝ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਕਰਨ ਅਤੇ ਉਹਨਾਂ ਦੇ ਵਧੇ ਹੋਏ ਖਰਚਿਆਂ ਦੇ ਵਿੱਚ ਸਹਿਯੋਗ ਦੇਣ ਦੇ ਲਈ ਕੀਤਾ ਜਾ ਰਿਹਾ ਹੈ। ਜਿਨ੍ਹਾਂ ਆਖਿਆ ਕਿ ਉਹ ਆਪਣੀ ਲੀਡਰਸ਼ਿਪ ਦੇ ਵਿੱਚ ਹਮੇਸ਼ਾ ਮਿਡਲ ਕਲਾਸ ਕੈਨੇਡੀਅਨਸ ਦੇ ਲਈ ਕੰਮਕਾਜ ਕਰਦੇ ਰਹਿਣਗੇ ਤੇ ਪਿਛਲੇ ਸਮੇਂ ਦੌਰਾਨ ਹਾਊਸਿੰਗ ਸਪਲਾਈ ਉਸ ਢੰਗ ਦੇ ਨਾਲ ਨਹੀਂ ਵਧੀ ਜਿਸ ਢੰਗ ਦੇ ਨਾਲ ਵਧਣੀ ਚਾਹੀਦੀ ਸੀ, ਪਰ ਕੈਨੇਡਾ ਨੇ ਪਹਿਲਾਂ ਵੀ ਹਾਊਸਿੰਗ ਸੰਕਟ ਦਾ ਸਾਹਮਣਾ ਕੀਤਾ ਹੈ ਤੇ ਉਸ ਦੇ ਵਿੱਚੋਂ ਚੰਗੀ ਤਰ੍ਹਾਂ ਨਿਕਲ ਕੇ ਬਾਹਰ ਆਇਆ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਫੈਡਰਲ ਸਰਕਾਰ ਦੇ ਵੱਲੋਂ ਜਿਸ ਢੰਗ ਦੀਆਂ ਯੋਜਨਾਵਾਂ ਲਿਆਂਦੀਆਂ ਗਈਆਂ ਨੇ ਤੇ ਕੈਨੇਡਾ ਜਲਦੀ ਹੀ ਹਾਊਸਿੰਗ ਸੰਕਟ ਨੂੰ ਸਰ ਕਰੇਗਾ। ਹਾਊਸ ਆਫ ਕਾਮਨਸ ਦੇ ਸਪੀਕਰ ਗ੍ਰੈਗ ਫਰਗਸ ਨੇ ਪਿਛਲੇ ਵੀਰਵਾਰ ਦੇ ਕੁਐਸਚਨ ਆਵਰ ਤੋਂ ਬਾਅਦ ਐਮਪੀਜ਼ ਨੂੰ ਆਪਣੇ ਵਿਵਹਾਰ ਵਿੱਚ ਸੁਧਾਰ ਕਰਨ ਦੇ ਲਈ ਬੇਨਤੀ ਕੀਤੀ ਗਈ ਹੈ। ਪਿਛਲੇ ਹਫ਼ਤੇ ਐਨਡੀਪੀ ਲੀਡਰ Jagmeet ਸਿੰਘ ਅਤੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਵਿਚਾਲੇ ਤਿੱਖੀ ਬਹਿਸ ਹੋਈ ਸੀ। ਇਸ ਮੌਕੇ ਤੇ ਤਾਂ Jagmeet ਸਿੰਘ ਪੋਲੀਅਵ ਉੱਪਰ ਚੀਕਣ ਦੇ ਲਈ ਚੈਂਬਰ ਵਿੱਚ ਆ ਗਏ ਸਨ ਅਤੇ ਇਸ ਦੀ ਆਇਲ ਵਿੱਚ ਚਲੇ ਗਏ। ਤੇ ਇਸ ਤੋਂ ਬਾਅਦ ਫਰਗਸ ਨੇ ਐਮਪੀ ਨੂੰ ਯਾਦ ਦਿਵਾਇਆ ਕਿ ਉਹ ਆਪਣੇ ਰਾਈਡਿੰਗ ਦੀ ਨੁਮਾਇੰਦਗੀ ਕਰਨ ਦੇ ਲਈ ਇਸ ਹਾਊਸ ਦੇ ਵਿੱਚ ਆਏ ਨੇ ਅਤੇ ਕੁਐਸਚਨ ਆਵਰ ਤੋਂ ਪਹਿਲਾਂ ਫਰਗਸ ਨੇ ਕਿਹਾ ਕਿ ਪਿਛਲੀ ਵਾਰ ਜਦੋਂ ਮੈਂ ਇਸ ਕੁਰਸੀ ਉੱਤੇ ਸੀ ਤਾਂ ਬਹੁਤ ਸਾਰੇ ਸਵਾਲ ਸਨ ਜੋ ਸਰਕਾਰ ਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਨਹੀਂ ਸਨ ਤੇ ਅਜਿਹੇ ਸ਼ਬਦ ਸਨ ਜਿਹੜੇ ਕਿ ਪਾਰਲੀਮੈਂਟਰੀ ਲੈਂਗੁਏਜ ਦੇ ਵਿੱਚ ਪ੍ਰਵਾਨ ਨਹੀਂ ਕੀਤੇ ਜਾ ਸਕਦੇ ਤੇ ਉਹਨਾਂ ਨੂੰ ਬਾਹਰ ਰੱਖਣਾ ਪੈਂਦਾ ਕਿਉਂਕਿ ਉਹ ਦਾਇਰੇ ਦੇ ਵਿੱਚ ਨਹੀਂ ਆਉਂਦੇ। ਉਹਨਾਂ ਕਿਹਾ ਕਿ ਐਸਾ ਵਿਵਹਾਰ ਜੋ ਕਿ ਪਾਰਲੀਮੈਂਟਰੀ ਪਰੰਪਰਾਵਾਂ ਤੋਂ ਬਾਹਰ ਸੀ ਤੇ ਮੈਂ ਉਮੀਦ ਕਰਦਾ ਕਿ ਮੈਂਬਰਸ ਆਪਣੇ ਆਪ ਨੂੰ ਉਸ ਤਰੀਕੇ ਨਾਲ ਚਲਾਉਣਗੇ ਜੋ ਕਿ ਰਾਈਡਿੰਗਸ ਦੇ ਲੋਕਾਂ ਲਈ ਢੁਕਵਾਂ ਹੋਵੇ, ਜਿਨ੍ਹਾਂ ਨੇ ਸਾਨੂੰ ਇੱਥੇ ਉਹਨਾਂ ਦੀ ਨੁਮਾਇੰਦਗੀ ਕਰਨ ਦੇ ਲਈ ਭੇਜਿਆ। ਪੋਲੀਅਵ ਨੇ ਪਿਛਲੇ ਵੀਰਵਾਰ ਕੁਐਸਚਨ ਆਵਰ ਦੀ ਸ਼ੁਰੂਆਤ 'ਚ ਬਲਾਕ ਕਿਊਬਿਕਵਾ ਅਤੇ ਐਨਡੀਪੀ ਦੀ ਆਲੋਚਨਾ ਕੀਤੀ ਸੀ। ਇਸ ਵਿੱਚ ਉਹਨਾਂ ਆਖਿਆ ਸੀ ਕਿ ਦੋਵੇਂ ਪਾਰਟੀਆਂ ਨੋ ਕੌਨਫੀਡੈਂਸ ਮੋਸ਼ਨ ਦੇ ਉੱਪਰ ਸਰਕਾਰ ਦੇ ਵਿਰੁੱਧ ਵੋਟ ਨਾ ਪਾਉਣ ਦੀ ਗੱਲ ਕਰ ਰਹੀਆਂ ਨੇ, ਪਰ ਦੂਜੇ ਪਾਸੇ ਉਹ ਆਲੋਚਨਾ ਵੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਕਰਦੀਆਂ ਨੇ ਜੋ ਕਿ ਪੂਰੀ ਤਰ੍ਹਾਂ ਇੱਕ ਡਰਾਮਾ ਗਾ ਤੇ ਨਾਲੋਂ ਨਾਲ ਉਹਨਾਂ ਨੇ ਐਨਡੀਪੀ ਲੀਡਰ Jagmeet ਸਿੰਘ ਨੂੰ ਲਾਲਚੀ ਵੀ ਦੱਸਿਆ ਸੀ। ਪਰ ਦੂਜੇ ਪਾਸੇ ਐਨਡੀਪੀ ਦੇ ਵੱਲੋਂ ਜਦੋਂ no confidence and supply agreement ਤੋੜਿਆ ਗਿਆ ਤਾਂ ਇਸ ਦੇ ਬਾਅਦ ਐਨਡੀਪੀ ਲੀਡਰ Jagmeet ਸਿੰਘ ਨੇ ਇਹ ਦੋਸ਼ ਲਗਾਇਆ ਸੀ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਮ ਕੈਨੇਡੀਅਨਸ ਦੇ ਲਈ ਕੰਮ ਕਰਨ 'ਚ ਨਾਕਾਮਯਾਬ ਸਾਬਤ ਹੋਏ ਨੇ ਤੇ ਉਹ ਆਪਣੇ ਕਾਰਪੋਰੇਟ ਫਰੈਂਡਸ ਦੀ ਦੇਖਭਾਲ ਕਰ ਰਹੇ ਨੇ। ਇਸ ਦੇ ਬਾਅਦ ਅਰਲੀ ਇਲੈਕਸ਼ਨ ਨੂੰ ਲੈ ਕੇ ਐਨਡੀਪੀ ਨੇ ਸਪਸ਼ਟ ਕੀਤਾ ਸੀ ਕਿ ਉਹ ਜਲਦੀ ਚੋਣਾਂ ਨਹੀਂ ਚਾਹੁੰਦੇ, ਬਲਕਿ ਬਿੱਲ ਟੂ ਬਿੱਲ ਸਰਕਾਰ ਦਾ ਸਮਰਥਨ ਕਰਨ ਦੇ ਲਈ ਸੋਚਣਗੇ। ਤੇ ਇਸੇ ਦੌਰਾਨ ਉਹਨਾਂ ਨੇ ਨੋ ਕੌਨਫੀਡੈਂਸ ਮੋਸ਼ਨ ਦੇ ਉੱਪਰ ਸਰਕਾਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਗੱਲ ਕੀਤੀ ਸੀ, ਜਿਸ ਤੋਂ ਬਾਅਦ ਹਾਊਸ 'ਚ ਮਾਹੌਲ ਤਲਖੀ ਭਰਿਆ ਬਣ ਗਿਆ ਅਤੇ ਪੀਅਰੇ ਪੋਲੀਅਵ ਦੇ ਵੱਲੋਂ ਵੀ ਕਈ ਤਿੱਖੀ ਟਿੱਪਣੀਆਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਦੋਵੇਂ ਲੀਡਰ ਆਪਾ ਖੋਂਹਦੇ ਹੋਏ ਵੀ ਦਿਖਾਈ ਦਿੱਤੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'Channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।